ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਅਤੇ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਕਾਫੀ ਮੁਸ਼ਕਲ ਦੇ ਨਾਲ ਉਹਨਾਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ ਦੱਸਦੇ ਕਿ ਪੂਰਾ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਕਿਸ ਜਗ੍ਹਾ ਤੇ ਅੱਗ ਲੱਗੀ ਹੈ ਦੱਸਦੇ ਕਿ ਦਿੱਲੀ ਦੇ ਇੱਕ ਦਿੱਲੀ ਦੇ ਵਿੱਚ ਕਿਤਾਬਾਂ ਵਾਲੀ ਦੁਕਾਨ ਤੇ ਅੱਗ ਲੱਗੀ ਹੈ ਜਿਸ ਤੋਂ ਬਾਅਦ ਕਿ ਇੱਕ ਤੋਂ ਵੱਧ ਯਾਨੀ ਕਿ ਅੱਗ ਜਿਹੜੀ ਆ ਉਹ ਫੈਲਦੀ ਗਈ ਹੈ ਅੱਗ ਦੀ ਲਪਟਾ ਦੂਰ ਤੱਕ ਫੈਲੀਆਂ ਨੇ ਜਿਸ ਨੂੰ ਵੇਖ ਲੋਕ ਜਿਹੜੇ ਆ ਉਹ ਇਕਦਮ ਡਰ ਗਏ ਉਹਨਾਂ ਚ ਡਰ ਦਾ ਮਾਹੌਲ ਬਣ ਗਿਆ ਅਤੇ ਫਿਰ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅਤੇ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਦਿੱਲੀ ਦੇ ਲక్ష్ਮੀ ਨਗਰ ਮੈਟਰੋ ਸਟੇਸ਼ਨ ਦੇ ਨਾਲੇ ਕਿਤਾਬਾਂ ਵਾਲੀ ਸ਼ਾਪ ਆ ਉਸ ਦੁਕਾਨ ਤੇ ਇਹ ਅੱਗ ਲੱਗ ਗਈ ਬਹੁਤ ਸਾਰੀਆਂ ਕਿਤਾਬਾਂ ਪਈਆਂ ਹੋਈਆਂ ਸੀ ਜਿਸ ਨੂੰ ਇੱਕ ਸਕਿੰਟ ਦੇ ਵਿੱਚ ਅੱਗ ਜਿਹੜੀ ਆ ਦੇਖਦੇ ਦੇਖਦੇ ਪੂਰੀ ਫੈਲ ਗਈ ਹੈ ਤੇ ਅੱਗੇ ਫੈਲਦੇ ਸਾਰ ਹੀ ਇੱਕਦਮ ਅੱਗੇ ਲਪਟੜ ਦੂਰ ਤੱਕ ਗਈਆਂ ਨੇ ਜਿਤਨੂੰ ਵੇਖ ਲੋਕ ਜਿਹੜੇ ਆ ਇੱਕਦਮ ਡਰੇ ਇੱਕਦਮ ਸਹਿਨ ਦਾ ਮਾਹੌਲ ਬਣ ਗਿਆ ਕਿਉਂਕਿ ਜਦੋਂ ਵੀ ਅਕਸਰ ਜਦੋਂ ਦੇਖਿਆ ਗਿਆ ਕਿ ਜਦੋਂ ਅੱਗ ਲੱਗਦੀ ਹੈ ਤੇ ਫਿਰ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਜਿਹੜੀ ਉਹ ਫੈਲਦੇ ਜਾਂਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੀ ਜਾਂਦੀ ਹੈ ਤੇ ਫਿਰ ਇਸ ਨੂੰ ਕੰਟਰੋਲ ਕਰਨਾ ਜਿਹੜਾ ਬੇਹਦ ਔਖਾ ਹੋ ਜਾਂਦਾ ਤੇ ਇਸੇ ਤਰ੍ਹਾਂ ਹੀ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਇਸੇ ਤਰ੍ਹਾਂ ਹੀ ਫਿਰ ਅੱਗ ਤੇ ਕਾਫੀ ਮੁਸ਼ਕਲ ਦੇ ਨਾਲ ਮੁਸ਼ਕਲ ਤੋਂ ਬਾਅਦ ਇਸ ਪੂਰੇ ਜਿਹੜੀ ਅੱਗ ਲੱਗੀ ਸੀਗੀ ਜਿਸ ਜਗ੍ਹਾ ਤੇ ਉਸਤੇ ਕਾਬੂ ਪਾਇਆ ਗਿਆ ਚਾਰ ਗੱਡੀਆਂ ਮੌਕੇ ਤੇ ਪਹੁੰਚਿਆ ਉਹਨਾਂ ਦੇ ਵੱਲੋਂ ਕਾਫੀ ਸਮਾਂ ਲੱਗਾ ਗਿਆ ਉਹਨਾਂ ਨੂੰ ਇਸ ਅੱਗ ਤੇ ਕਾਬੂ ਪਾਉਣ ਤੇ ਤੇ ਕਾਫੀ ਸਮੇਂ ਬਾਅਦ ਇਸ ਅੱਗ ਤੇ ਜਦੋਂ ਕਾਬੂ ਪਾਇਆ ਗਿਆ ਤੇ ਸਾਰਾ ਸਮਾਨ ਦੁਕਾਨ ਦੇ ਅੰਦਰ ਸ਼ੋਰੂਮ ਜੋ ਕਿ ਕਿਤਾਬਾਂ ਸੀਗੀ ਜਿਸ ਦੇ ਅੰਦਰ ਕਿਤਾਬਾਂ ਹੀ ਕਿਤਾਬਾਂ ਸੀ ਤੇ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ ਦੁਕਾਨਦਾਰ ਦਾ ਵੱਡਾ ਨੁਕਸਾਨ ਹੋਇਆ ਪਰ ਫਾਇਰ ਬ੍ਰਿਗੇਡ ਨੂੰ ਜਦੋਂ ਹੀ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਤੁਰੰਤ ਪਹੁੰਚੀ ਅਤੇ ਕਾਫੀ ਉਹਨਾਂ ਦੇ ਵੱਲੋਂ ਮੁਸ਼ੱਕਤ ਕੀਤੀ ਗਈ ਕਿ ਅੱਗ ਪੂਰੀ ਤੈ ਕਾਬੂ ਜਿਹੜਾ ਉਹ ਪਾਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਨਾ ਪਹੁੰਚੇ ਕਿਉਂਕਿ ਅੱਗ ਇੱਕ ਤੋਂ ਜਗ੍ਹਾ ਦੂਜੀ ਜਗ੍ਹਾ ਤੇ ਇੱਕ ਲਗਾਤਾਰ ਜਿਹੜੀ ਆ ਫੈਲ ਜਾਂਦੀ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਫੈਲਦੀ ਹੈ ਉਸ ਦੇ ਨਾਲ ਡਰ ਜਿਹੜਾ ਆਸ-ਪਾਸ ਦੇ ਲੋਕਾਂ ਦੇ ਵਿੱਚ ਵੀ ਬਣ ਜਾਂਦਾ ਤੇ ਇੱਕ ਖਤਰਾ ਜਿਹੜਾ ਉਹ ਬਣਿਆ ਹੁੰਦਾ ਤੇ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਫੀ ਮੁਸ਼ਕਲ ਦੇ ਨਾਲ ਇਸ ਪੂਰੀ ਅੱਗ ਤੇ ਕਾਬੂ ਪਾਇਆ ਗਿਆ ਚਾਰ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਸੀ ਅਤੇ ਲੋਕਾਂ ਨੂੰ ਜਦੋਂ ਅੱਗ ਤੇ ਕਾਬੂ ਪਾਇਆ ਗਿਆ ਪੂਰੀ ਅੱਗ ਬੁਝਾ ਲਈ ਗਈ ਤਾਂ ਉਸ ਦੇ ਪਾਸੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਵੀ ਸਾਹ ਚ ਇਹ ਸਾਹ ਆਇਆ ਅਤੇ ਉਹਨਾਂ ਨੂੰ ਰਾਹਤ ਮਿਲੀ ਹੈ दिल्ली के लक्ष्मी नगर मैट्रो स्टेशन के नाल किताबों वाली दुकान से जिथे ये भयानक अग लगी अग लगन का कारण हालांकि हजे तक सामने नहीं आ सकया कि किस कारण किस वजह कारण ये अग जी लगी आ एक जगह तो फैल दी गई है लगातार स्टेशन ऑफिसर नितिन लोथर हूँ नॉर्थ वेस्ट फायर स्टेशन से चार पैंतालीस की ये कॉल है उसके बाद चार गाड़ियाँ भेजी गई है अभी ये जो थी बुक शॉप उनकी काफी ज्यादा स्टोरेज थी उसमें थी। अंडर कंट्रोल हो चुकी है, बट अभी में कोई है। नहीं है। थी। थी। थी थी। थी बुक शॉप थी है। तो काफी सारी किताबों की स्टोरेज आग लगने का कुछ पता लगा नहीं कारणों का भी कुछ नहीं हूँ नॉर्थ प्लेस्ट फायर स्टेशन ऐसी चार पैंतालीस की ये कॉल है उसके बाद चार गाड़िया भेजी गई है अभी जो थी बुक शॉप थी ਉਨਕੇ ਕਾਫੀ ਜ਼ਿਆਦਾ ਸਟੋਰੇਜ ਸੀ ਉਸਮੇ ਪਾਇਰਟੀ ਅੰਡਰ ਕੰਟਰੋਲ ਹੋ ਚੁਕੀ ਹੈ ਬਟ ਅਭੀ ਕੂਲਿੰਗ ਮੇ ਥੋੜਾ ਸਾ ਟਾਈਮ ਕੋਈ ਹਾਦਾ ਤੋਂ ਨਹੀਂ ਇੰਜਰਡ ਹੋਇਆ ਭਿਆਨਕ ਅੱਗ ਲੱਗੀ ਹੈ ਜਿਸ ਨੂੰ ਦੇਖ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਅਤੇ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਕਾਫੀ ਮੁਸ਼ਕਲ ਦੇ ਨਾਲ ਉਹਨਾਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ ਦੱਸਦੇ ਕਿ ਪੂਰਾ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਕਿਸ ਜਗ੍ਹਾ ਤੇ ਅੱਗ ਲੱਗੀ ਹੈ ਦੱਸਦੇ ਕਿ ਦਿੱਲੀ ਦੇ ਇੱਕ ਦਿੱਲੀ ਦੇ ਵਿੱਚ ਕਿਤਾਬਾਂ ਵਾਲੀ ਦੁਕਾਨ ਤੇ ਅੱਗ ਲੱਗੀ ਹੈ ਜਿਸ ਤੋਂ ਬਾਅਦ ਕਿ ਇੱਕ ਤੋਂ ਵੱਧ ਯਾਨੀ ਕਿ ਅੱਗ ਜਿਹੜੀ ਆ ਉਹ ਫੈਲਦੀ ਗਈ ਹੈ ਅੱਗ ਦੀ ਲਪਤ ਦੂਰ ਤੱਕ ਫੈਲੀਆਂ ਨੇ ਜਿਸ ਨੂੰ ਵੇਖ ਲੋਕ ਜਿਹੜੇ ਆ ਉਹ ਇਕਦਮ ਡਰ ਗਏ ਉਹਨਾਂ ਚ ਡਰ ਦਾ ਮਾਹੌਲ ਬਣ ਗਿਆ ਅਤੇ ਫਿਰ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅਤੇ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਦਿੱਲੀ ਦੇ ਲక్ష్ਮੀ ਨਗਰ ਮੈਟਰੋ ਸਟੇਸ਼ਨ ਦੇ ਨਾਲੇ ਕਿਤਾਬਾਂ ਵਾਲੀ ਸ਼ੋਪ ਆ ਉਸ ਦੁਕਾਨ ਤੇ ਅੱਗ ਲੱਗ ਗਈ ਬਹੁਤ ਸਾਰੀਆਂ ਕਿਤਾਬਾਂ ਪਈਆਂ ਹੋਈਆਂ ਸੀ ਜਿਸ ਨੂੰ ਇੱਕ ਸਕਿੰਟ ਦੇ ਵਿੱਚ ਅੱਗ ਜਿਹੜੀ ਆ ਦੇਖਦੇ ਦੇਖਦੇ ਪੂਰੀ ਫੈਲ ਗਈ ਹੈ ਤੇ ਅੱਗੇ ਫੈਲਦੇ ਸਾਰ ਹੀ ਇੱਕਦਮ ਅੱਗੇ ਲਪਟੜ ਦੂਰ ਤੱਕ ਗਈਆਂ ਨੇ ਜਿਸ ਨੂੰ ਵੇਖ ਲੋਕ ਜਿਹੜੇ ਇੱਕਦਮ ਡਰੇ ਇੱਕਦਮ ਸਹਿਨ ਦਾ ਮਾਹੌਲ ਬਣ ਗਿਆ ਕਿਉਂਕਿ ਜਦੋਂ ਵੀ ਅਕਸਰ ਜਦੋਂ ਦੇਖਿਆ ਗਿਆ ਕਿ ਜਦੋਂ ਅੱਗ ਲੱਗਦੀ ਹੈ ਤੇ ਫਿਰ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਜਿਹੜੀ ਉਹ ਫੈਲਦੇ ਜਾਂਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੇ ਜਾਂਦੀ ਹੈ ਤੇ ਫਿਰ ਇਸ ਨੂੰ ਕੰਟਰੋਲ ਕਰਨਾ ਜਿਹੜਾ ਬੇਹਦ ਔਖਾ ਹੋ ਜਾਂਦਾ ਤੇ ਇਸੇ ਤਰ੍ਹਾਂ ਹੀ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਇਸੇ ਤਰ੍ਹਾਂ ਹੀ ਫਿਰ ਅੱਗ ਤੇ ਕਾਫੀ ਮੁਸ਼ਕਲ ਦੇ ਨਾਲ ਮੁਸ਼ਕਲ ਤੋਂ ਬਾਅਦ ਇਸ ਪੂਰੇ ਜਿਹੜੀ ਅਗ ਲੱਗੀ ਸੀ ਜਿਸ ਜਗ੍ਹਾ ਤੇ ਉਸਤੇ ਕਾਬੂ ਪਾਇਆ ਗਿਆ ਚਾਰ ਗੱਡੀਆਂ ਮੌਕੇ ਤੇ ਪਹੁੰਚਿਆ ਉਹਨਾਂ ਦੇ ਵੱਲੋਂ ਕਾਫੀ ਸਮਾਂ ਲੱਗਾ ਗਿਆ ਉਹਨਾਂ ਨੂੰ ਇਸ ਅੱਗ ਤੇ ਕਾਬੂ ਪਾਉਣ ਤੇ ਤੇ ਕਾਫੀ ਸਮੇਂ ਬਾਅਦ ਇਸ ਅੱਗ ਤੇ ਜਦੋਂ ਕਾਬੂ ਪਾਇਆ ਗਿਆ ਤੇ ਸਾਰਾ ਸਮਾਨ ਦੁਕਾਨ ਦੇ ਅੰਦਰ ਸ਼ੋਰੂਮ ਜੋ ਕਿ ਕਿਤਾਬਾਂ ਸੀਗੀਆਂ ਜਿਸ ਦੇ ਅੰਦਰ ਕਿਤਾਬਾਂ ਹੀ ਕਿਤਾਬਾਂ ਸੀ ਤੇ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ ਦੁਕਾਨਦਾਰ ਦਾ ਵੱਡਾ ਨੁਕਸਾਨ ਹੋਇਆ ਪਰ ਫਾਇਰ ਬ੍ਰਿਗੇਡ ਨੂੰ ਜਦੋਂ ਹੀ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਤੁਰੰਤ ਪਹੁੰਚੀ ਅਤੇ ਕਾਫੀ ਉਹਨਾਂ ਦੇ ਵੱਲੋਂ ਮੁਸ਼ਕਲ ਕੀਤੀ ਗਈ ਕਿ ਅੱਗ ਪੂਰੀ ਤੇ ਕਾਬੂ ਜਿਹੜਾ ਉਹ ਪਾਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਨਾ ਪਹੁੰਚੇ ਕਿਉਂਕਿ ਅੱਗ ਇੱਕ ਤੋਂ ਜਗ੍ਹਾ ਦੂਜੀ ਜਗ੍ਹਾ ਤੇ ਇੱਕ ਲਗਾਤਾਰ ਜਿਹੜੀ ਹੈ ਉਹ ਫੈਲ ਜਾਂਦੀ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਫੈਲਦੀ ਹੈ ਤੇ ਉਸ ਦੇ ਨਾਲ ਡਰ ਜਿਹੜਾ ਆਸ-ਪਾਸੇ ਦੇ ਲੋਕਾਂ ਦੇ ਵਿੱਚ ਵੀ ਬਣ ਜਾਂਦਾ ਤੇ ਇੱਕ ਖਤਰਾ ਜਿਹੜਾ ਉਹ ਬਣਿਆ ਹੁੰਦਾ ਤੇ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਫੀ ਮੁਸ਼ਕਲ ਦੇ ਨਾਲ ਇਸ ਪੂਰੀ ਅੱਗ ਤੇ ਕਾਬੂ ਪਾਇਆ ਗਿਆ ਚਾਰ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਸੀ ਅਤੇ ਲੋਕਾਂ ਨੂੰ ਜਦੋਂ ਅੱਗ ਤੇ ਕਾਬੂ ਪਾਇਆ ਗਿਆ ਪੂਰੀ ਅੱਗ ਬੁਝਾ ਲਈ ਗਈ ਤਾਂ ਉਸ ਦੇ ਪਾਸੇ ਜਿਹੜੇ ਲੋਕ ਸਨ ਉਹਨਾਂ ਦੇ ਵਿੱਚ ਵੀ ਸਾਹ ਚ ਇਹ ਸਾਹ ਆਇਆ ਅਤੇ ਉਹਨਾਂ ਨੂੰ ਰਾਹਤ ਮਿਲੀ ਹੈ ਦਿੱਲੀ ਦੇ ਲక్ష్ਮੀ ਨਗਰ ਮੈਟਰੋ ਸਟੇਸ਼ਨ ਦੇ ਨਾਲ ਕਿਤਾਬਾਂ ਵਾਲੀ ਦੁਕਾਨ ਸੀ ਜਿੱਥੇ ਇਹ ਭਿਆਨਕ ਅੱਗ ਲੱਗੀ ਅੱਗ ਲੱਗਣ ਦਾ ਕਾਰਨ ਹਾਲਾਂਕਿ ਹਜੇ ਤੱਕ सामने नहीं आ सक्या कि किस किस कारण, कारण वजह की जगह तो फैल दी गई है लगातार। officer, Nitin, Lusha, तो स्थार स्थार है, लगातार। स्टेशन स्टेशन ऑफिसर नितिन से। एक कॉल उसके बाद चार गाड़ियाँ भेजी गई है अभी ये जो थी बुक शॉप थी उनकी काफी ज़्यादा स्टोरेज थी उसमें ਉਹ ਕਾਫੀ ਸਾਰੀ ਕਿਤਾਬਾਂ ਦੀ ਸਟੋਰੇਜ ਸਰ ਅੱਗ ਲੱਗ ਗਈ ਕੁਝ ਕਾਰਨ ਪਤਾ ਲੱਗਾ ਨਹੀਂ ਕਾਰਨੋ ਕਾਫੀ ਕੁਝ ਹੈ ਉਹ ਜਿਹੜੀ ਬਾਹਰ ਕੰਟਰੋਲ ਹੈ ਹਕੰਟੇ ਤੇ ਭਿਆਨਕ ਅੱਗ ਲੱਗ ਗਈ ਹੈ ਜਿਸ ਨੂੰ ਦੇਖ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਅਤੇ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਕਾਫੀ ਮੁਸ਼ਕਲ ਦੇ ਨਾਲ ਉਹਨਾਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ ਦੱਸਦੇ ਕਿ ਪੂਰਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਕਿ ਕਿਸ ਜਗ੍ਹਾ ਤੇ ਅੱਗ ਲੱਗੀ ਹੈ ਦੱਸਦੇ ਕਿ ਦਿੱਲੀ ਦੇ ਇਹ ਕਿ ਦਿੱਲੀ ਦੇ ਵਿੱਚ ਕਿਤਾਬਾਂ ਵਾਲੀ ਦੁਕਾਨ ਤੇ ਅੱਗ ਲੱਗੀ ਹੈ ਜਿਸ ਤੋਂ ਬਾਅਦ ਕਿ ਇੱਕ ਤੋਂ ਵੱਧ ਜਾਨੀ ਕਿ ਅੱਗ ਜਿਹੜੀ ਆ ਉਹ ਫੈਲਦੀ ਗਈ ਆ ਅੱਗ ਦੀ ਲਪਟਾ ਦੂਰ ਤੱਕ ਫੈਲੀਆਂ ਨੇ ਜਿਸ ਨੂੰ ਵੇਖ ਲੋਕ ਜਿਹੜੇ ਆ ਉਹ ਇੱਕਦਮ ਡਰ ਗਏ ਉਹਨਾਂ ਚ ਡਰ ਦਾ ਮਾਹੌਲ ਬਣ ਗਿਆ ਅਤੇ ਫਿਰ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅਤੇ ਫਾਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਦਿੱਲੀ ਦੇ ਲక్ష్ਮੀ ਨਗਰ ਮੈਟਰੋ ਸਟੇਸ਼ਨ ਦੇ ਨਾਲੇ ਕਿਤਾਬਾਂ ਵਾਲੀ ਸ਼ਾਪ ਆ ਉਸ ਦੁਕਾਨ ਤੇ ਅੱਗ ਲੱਗ ਗਈ ਬਹੁਤ ਸਾਰੀਆਂ ਕਿਤਾਬਾਂ ਪਈਆਂ ਹੋਈਆਂ ਸੀ ਜਿਸ ਨੂੰ ਇੱਕ ਸਕਿੰਟ ਦੇ ਵਿੱਚ ਅੱਗ ਜਿਹੜੀ ਆ ਦੇਖਦੇ ਦੇਖਦੇ ਪੂਰੀ ਫੈਲ ਗਈ ਆ ਤੇ ਅੱਗੇ ਫੈਲਦੇ ਸਾਰ ਹੀ ਇੱਕਦਮ ਅੱਗੇ ਲਪਟੜ ਦੂਰ ਤੱਕ ਗਈਆਂ ਨੇ ਜਿਤਨੂੰ ਵੇਖ ਲੋਕ ਜਿਹੜੇ ਆ ਇੱਕਦਮ ਡਰੇ ਇੱਕਦਮ ਸਹਨ ਦਾ ਮਾਹੌਲ ਬਣ ਗਿਆ ਕਿਉਂਕਿ ਜਦੋਂ ਵੀ ਅਕਸਰ ਜਦੋਂ ਦੇਖਿਆ ਗਿਆ ਕਿ ਜਦੋਂ ਅੱਗ ਲੱਗਦੀ ਆ ਤੇ ਫਿਰ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਜਿਹੜੀ ਉਹ ਫੈਲਦੇ ਜਾਂਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫੈਲਦੇ ਜਾਂਦੀ ਆ ਤੇ ਫਿਰ ਇਸਨੂੰ ਕੰਟਰੋਲ ਕਰਨਾ ਜਿਹੜਾ ਬੇਹਦ ਔਖਾ ਹੋ ਜਾਂਦਾ ਤੇ ਇਸੇ ਤਰ੍ਹਾਂ ਹੀ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਇਸੇ ਤਰ੍ਹਾਂ ਹੀ ਫਿਰ ਅੱਗ ਤੇ ਕਾਫੀ ਮੁਸ਼ਕਲ ਦੇ ਨਾਲ ਮੁਸ਼ਕਲ ਤੋਂ ਬਾਅਦ ਇਸ ਪੂਰੇ ਜਿਹੜੀ ਅਗ ਲੱਗ ਗਈ ਸੀ ਜਿਸ ਜਗ੍ਹਾ ਤੇ ਉਸਤੇ ਕਾਬੂ ਪਾਇਆ ਗਿਆ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ ਉਹਨਾਂ ਦੇ ਵੱਲੋਂ ਕਾਫੀ ਸਮਾਂ ਲੱਗਾ ਗਿਆ ਉਹਨਾਂ ਨੂੰ ਇਸ ਅੱਗ ਤੇ ਕਾਬੂ ਪਾਉਣ ਤੇ ਤੇ ਕਾਫੀ ਸਮੇਂ ਬਾਅਦ ਇਸ ਅੱਗ ਤੇ ਜਦੋਂ ਕਾਬੂ ਪਾਇਆ ਗਿਆ ਤੇ ਸਾਰਾ ਸਮਾਨ ਦੁਕਾਨ ਦੇ ਅੰਦਰ ਸ਼ੋਰੂਮ ਜੋ ਕਿ ਕਿਤਾਬਾਂ ਸੀਗੀਆਂ ਜਿਸ ਦੇ ਅੰਦਰ ਕਿਤਾਬਾਂ ਹੀ ਕਿਤਾਬਾਂ ਸੀ ਤੇ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ ਦੁਕਾਨਦਾਰ ਦਾ ਵੱਡਾ ਨੁਕਸਾਨ ਹੋਇਆ ਪਰ ਫਾਇਰ ਬ੍ਰਿਗੇਡ ਨੂੰ ਜਦੋਂ ਹੀ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਤੁਰੰਤ ਪਹੁੰਚੀ ਅਤੇ ਕਾਫੀ ਉਹਨਾਂ ਦੇ ਵੱਲੋਂ ਮੁਸ਼ੱਕਤ ਕੀਤੀ ਗਈ ਕਿ ਅੱਗ ਪੂਰੀ ਤੈ ਕਾਬੂ ਜਿਹੜਾ ਉਹ ਪਾਲਿਆ ਜਾਵੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਨਾ ਪਹੁੰਚੇ ਕਿਉਂਕਿ ਅੱਗ ਇੱਕ ਤੋਂ ਜਗ੍ਹਾ ਦੂਜੀ ਜਗ੍ਹਾ ਤੇ ਇੱਕ ਲਗਾਤਾਰ ਜਿਹੜੀ ਆ ਉਹ ਫੈਲ ਜਾਂਦੀ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਫੈਲਦੀ ਹੈ ਤੇ ਉਸ ਦੇ ਨਾਲ ਡਰ ਜਿਹੜਾ ਆਸ-ਪਾਸ ਦੇ ਲੋਕਾਂ ਦੇ ਵਿੱਚ ਵੀ ਵਣ ਜਾਂਦਾ ਤੇ ਇੱਕ ਖਤਰਾ ਜਿਹੜਾ ਉਹ ਬਣਿਆ ਹੁੰਦਾ ਤੇ ਇੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਫੀ ਮੁਸ਼ਕਲ ਦੇ ਨਾਲ ਇਸ ਪੂਰੀ ਅੱਗ ਤੇ ਕਾਬੂ ਪਾਇਆ ਗਿਆ ਚਾਰ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਸੀ ਅਤੇ ਲੋਕਾਂ ਨੂੰ ਜਦੋਂ ਅੱਗ ਤੇ ਕਾਬੂ ਪਾਇਆ ਗਿਆ ਪੂਰੀ ਅੱਗ ਬੁਝਾ ਲਈ ਗਈ ਤਾਂ ਆਸ-ਪਾਸ ਦੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਵੀ ਸਾਹ ਚ ਇਹ ਸਾਹ ਆਇਆ ਅਤੇ ਉਹਨਾਂ ਨੂੰ ਰਾਹਤ ਮਿਲੀ ਹੈ दिल्ली के लक्ष्मी नगर मैट्रो स्टेशन दे नाल ताबा अग लगे, अग लगे ना के नाल किताबों वाली दुकान से जिथे ये भयानक अग लगी अग लगन का कारण हालांकि हजे तक सामने नहीं आ सकया कि किस कारण किस वजह कारण ये अग जी लगी आ एक जगह तो फैलती गई है लगातार स्टेशन ऑफिसर नितिन मोहर हूँ तो कनॉट प्लेस फायर स्टेशन से चार पैंतालीस की ये कॉल है उसके बाद चार गाड़ियाँ भेजी गई है अभी ये जो थी बुक शॉप थी ਉਨਕੇ ਕਾਫੀ ਜ਼ਿਆਦਾ ਸਟੋਰੇਜ ਸੀ ਉਸਮੇ ਪਾਇਰਟੀ ਅੰਡਰ ਕੰਟਰੋਲ ਹੋ ਚੁਕੀ ਹੈ ਬਟ ਅਭੀ ਕੂਲਿੰਗ ਮੇ ਥੋੜਾ ਜਿਹਾ ਕਾਈਨ ਕੋਈ ਹਾਦਾ ਤੋਂ ਨਹੀਂ ਇੰਜਰਡ ਹੋਈ ਹੈ ਸਿਰ ਕਿਚੀ ਦੀ ਪਾਂਡੇ ਅੰਦਰ ਬੁਕਸ਼ੌਕ ਥੀ